ਇਸ ਵਾਰ ਪੰਜਾਬ ਵਿਧਾਨ-ਸਭਾ ਦਾ 2 ਦਿਨਾਂ ਇਜਲਾਸ ਬਹੁਤ ਸੰਖੇਪ ਰੱਖਿਆ ਗਿਆ ਸੀ। ਸਰਕਾਰ ਲਈ ਇਹ ਸੋਚਣ ਵਾਲੀ ਗੱਲ ਹੈ ਕਿ ਪਿਛਲੇ 3 ਸਾਲ ਵਿੱਚ ਉਸ ਵੱਲੋਂ ਵਿਧਾਨ-ਸਭਾ ਦੇ ਸੈਸ਼ਨਾਂ ਦਾ ਸਮਾਂ ਅਕਸਰ ਘੱਟ ਰੱਖਿਆ ਜਾਂਦਾ ਰਿਹਾ ਹੈ, ਜਿਨ੍ਹਾਂ ਨੂੰ ਆਉਂਦੇ ਸਮੇਂ ਵਿੱਚ ਹੋਰ ਵਧਾਏ ਜਾਣ ਦੀ ਜ਼ਰੂਰਤ ਹੈ। ਬਹੁਤੀ ਵਾਰ ਤਾਂ ਸਬੰਧਿਤ ਰਾਜਪਾਲ ਅਤੇ ਸੂਬਾ ਸਰਕਾਰ ਵਿੱਚ ਵੀ ਇਹਨਾਂ ਸੰਬੰਧੀ ਤਕਰਾਰ ਚੱਲਦਾ ਰਿਹਾ। ਮੁੱਖ ਮੰਤਰੀ ਅਕਸਰ ਰਾਜਪਾਲ ਨਾਲ ਭਿੜਦੇ ਨਜ਼ਰ ਆਏ। ਉਹਨਾਂ ਸੈਸ਼ਨਾਂ ਵਿੱਚ ਵੀ ਬਹੁਤਾ ਸਮਾਂ ਸਰਕਾਰ ਅਤੇ ਵਿਰੋਧੀ ਧਿਰਾਂ ਵਿੱਚ ਇੱਕ ਦੂਸਰੇ ਉੱਤੇ ਅਜਿਹੇ ਦੋਸ਼ ਲਗਾਏ ਜਾਂਦੇ ਰਹੇ ਅਤੇ ਅਜਿਹੀ ਬਿਆਨਬਾਜ਼ੀ ਕੀਤੀ ਜਾਂਦੀ ਰਹੀ, ਜੋ ਵਿਧਾਨ-ਸਭਾ ਦੀਆਂ ਬਹਿਸਾਂ ਦੀ ਪੱਧਰ ਦੀ ਨਹੀਂ ਸੀ। ਇਸ ਵਾਰੀ ਵੀ ਪਹਿਲੇ ਦਿਨ ਤਾਂ ਵੱਡੀ ਹੱਦ ਤੱਕ ਅਜਿਹਾ ਕੁਝ ਹੀ ਵੇਖਣ ਨੂੰ ਮਿਲਿਆ। ਇੱਕ ਤਰ੍ਹਾਂ ਨਾਲ ਉੱਥੇ ਸਿਆਸੀ ਘਮਸਾਨ ਛਿੜਿਆ ਦਿਖਾਈ ਦਿੱਤਾ ਅਤੇ ਵੱਡੇ-ਛੋਟੇ ਆਗੂਆਂ ਵੱਲੋਂ ਇੱਕ ਦੂਸਰੇ ਉੱਤੇ ਦੋਸ਼ ਹੀ ਲਗਾਏ ਜਾਂਦੇ ਰਹੇ। ਹੁਣ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਸਪੱਸ਼ਟ ਤੌਰ ਉੱਤੇ ਕਿਹਾ ਕਿ ਆਮ ਆਦਮੀ ਪਾਰਟੀ ਦੇ 32 ਵਿਧਾਇਕ ਉਹਨਾਂ ਦੇ ਸੰਪਰਕ ਵਿੱਚ ਹਨ। ਇਸ ਤੋਂ ਇਲਾਵਾ ਉਹਨਾਂ ਨੇ ਭਾਜਪਾ ਦੇ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਦੇ ਮੁੱਖ ਮੰਤਰੀ ਨਾਲ ਲਗਾਤਾਰ ਸੰਪਰਕ ਵਿੱਚ ਹੋਣ ਦੀ ਗੱਲ ਵੀ ਦੁਹਰਾਈ। ਇਸ ਦਾ ਜਵਾਬ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਨੇ ਦਿੰਦਿਆਂ ਕਿਹਾ ਕਿ ਸਰਦਾਰ ਬਾਜਵਾ ਦੇ ਬਿਆਨਾਂ ਵਿੱਚ ਕੋਈ ਸੱਚਾਈ ਨਹੀਂ ਹੈ ਅਤੇ ਨਾ ਹੀ ਉਹਨਾਂ ਦੀ ਸਰਕਾਰ ਨੂੰ ਕਿਸੇ ਤਰ੍ਹਾਂ ਦਾ ਕੋਈ ਖ਼ਤਰਾ ਹੈ। ਇਸ ਆਪਸੀ ਤਿੱਖੀ ਨੋਕ-ਝੋਕ ਦੌਰਾਨ ਸੱਤਾ ਧਿਰ ਅਤੇ ਵਿਰੋਧੀ ਧਿਰ ਦੇ ਆਗੂਆਂ ਨੇ ਕੁਝ ਅਜਿਹੇ ਮਸਲੇ ਜ਼ਰੂਰ ਉਠਾਏ, ਜੋ ਆਉਂਦੇ ਸਮੇਂ ਵਿੱਚ ਸਰਕਾਰ ਦੇ ਧਿਆਨ ਦੀ ਮੰਗ ਕਰਦੇ ਹਨ। ਡੰਡੀ। ਇਹਨਾਂ ਵਿੱਚ ਗੈਰ ਕਾਨੂੰਨੀ ਮਾਈਨਿੰਗ ਦਾ ਮੁੱਦਾ, ਮਿਲਕਫੈੱਡ ਉੱਤੇ ਨਕਲੀ ਦੁੱਧ ਸਪਲਾਈ ਕਰਨ ਦੇ ਦੋਸ਼, ਪਿੰਡਾਂ ਦੀਆਂ ਸੜਕਾਂ ਦੀ ਖਸਤਾ ਹਾਲਤ, ਸਕੂਲਾਂ ਦੀਆਂ ਖਸਤਾ ਇਮਾਰਤਾਂ, ਨਹਿਰੀ ਪਾਣੀ ਦੀ ਕਿੱਲਤ, ਡਰੇਨਾਂ ਅਤੇ ਕੱਸੀਆਂ ਦਾ ਸਾਫ਼ ਨਾ ਹੋਣਾ ਅਤੇ ਖਾਲਿਆਂ ਅਤੇ ਪਾਈਪਾਂ ਦੀ ਲੰਮੇ ਸਮੇਂ ਤੋਂ ਮੁਰੰਮਤ ਨਾ ਕੀਤੇ ਜਾਣਾ ਆਦਿ ਸ਼ਾਮਿਲ ਹਨ। ਡੰਡੀ। ਅਜਿਹੇ ਲੋਕ ਮੁੱਦਿਆਂ ਸੰਬੰਧੀ ਸਰਕਾਰ ਨੂੰ ਆਉਂਦੇ ਸਮੇਂ ਵਿੱਚ ਪੂਰਾ ਧਿਆਨ ਦੇਣ ਦੀ ਲੋੜ ਹੋਵੇਗੀ। ਡੰਡੀ। ਦੂਸਰੇ ਦਿਨ ਆਪਸੀ ਬਹਿਸਾਂ ਅਤੇ ਇੱਕ ਦੂਸਰੇ ਉੱਪਰ ਦੋਸ਼ਾਂ ਦੀਆਂ ਝੜੀਆਂ ਦੌਰਾਨ ਇੱਕ ਹੋਰ ਮਹੱਤਵਪੂਰਨ ਮੁੱਦਾ ਸਾਹਮਣੇ ਆਇਆ, ਜਿਸ ਦੀ ਪਿਛਲੇ ਸਾਲ ਭਰ ਤੋਂ ਲਗਾਤਾਰ ਵੱਡੀ ਚਰਚਾ ਹੁੰਦੀ ਰਹੀ ਹੈ। ਡੰਡੀ। ਇਹ ਸੀ ਕੇਂਦਰ ਸਰਕਾਰ ਵੱਲੋਂ ਤਿਆਰ ਕਰਕੇ ਭੇਜਿਆ ਗਿਆ ਕੌਮੀ ਖੇਤੀਬਾੜੀ ਮੰਡੀਕਰਨ ਦੀ ਨੀਤੀ ਦਾ ਖਰੜਾ, ਜਿਸ ਨੂੰ ਵਿਧਾਨ ਸਭਾ ਵਿੱਚ ਸਰਬਸੰਮਤੀ ਨਾਲ ਰੱਦ ਕਰ ਦਿੱਤਾ ਗਿਆ। ਡੰਡੀ। ਇਸ ਖਰੜੇ ਨੂੰ ਖੇਤੀਬਾੜੀ ਰਾਜ ਦਾ ਵਿਸ਼ਾ ਦੱਸ ਕੇ ਕੇਂਦਰ ਸਰਕਾਰ ਵੱਲੋਂ ਅਣਉਚਿਤ ਦਖ਼ਲ ਕਰਾਰ ਦਿੱਤਾ ਗਿਆ ਅਤੇ ਇਹ ਵੀ ਕਿ ਸੂਬਾ ਸਰਕਾਰਾਂ ਖੇਤੀਬਾੜੀ ਦੇ ਖੇਤਰ ਦੀਆਂ ਜ਼ਰੂਰਤਾਂ ਅਤੇ ਸਮੱਸਿਆਵਾਂ ਨੂੰ ਵਧੇਰੇ।